ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਸਕੀਵੀ ਬਲਾਊਜ਼, ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਜੇਕਰ ਤੁਸੀਂ ਥੋੜਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ, ਠੀਕ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਸਿਰਫ 4 ਸਲਾਈਆਂ ਦਾ ਡਿਜ਼ਾਈਨ ਹੈ। 4 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਇੱਥੇ ਮੈਂ 1 2 2 ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ, 8 ਸਲਾਈਆਂ ਡਿਜ਼ਾਈਨ ਦੀਆਂ ਬਣਾਈਆਂ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, 4 ਦੇ ਮਲਟੀਪਲ, ਲਾਸਟ ਤੇ ਆਪਾਂ ਇੱਕ ਕੁੰਡਾ ਵਾਧੂ ਰੱਖ ਲੈਣਾ, ਠੀਕ ਹੈ। ਜਿਵੇਂ 4 4 4 4, ਲਾਸਟ ਤੇ ਇੱਕ ਕੁੰਡਾ ਵਾਧੂ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਨੀਚੇ ਤੁਸੀਂ ਇਸ ਤਰ੍ਹਾਂ ਕੋਈ ਵੀ ਬਾਰਡਰ ਬਣਾ ਲੈਣਾ ਜਿਹੜਾ ਤੁਹਾਨੂੰ ਪਸੰਦ ਹੋਵੇ। ਜਿਵੇਂ ਮੈਂ ਇੱਥੇ ਬਾਰਡਰ ਦੇ ਤੌਰ ਤੇ 2 ਲਾਈਨਾਂ ਉਲਟੀਆਂ ਬਣਾਈਆਂ, ਉਸ ਤੋਂ ਬਾਅਦ ਡਿਜ਼ਾਈਨ ਸ਼ੁਰੂ ਕੀਤਾ, ਠੀਕ ਹੈ। ਜੇਕਰ ਤੁਸੀਂ ਕੁੰਡੇ ਵਧਾਉਣੇ ਆ ਤਾਂ ਉਲਟੀ ਸਾਈਡ ਤੋਂ ਕੁੰਡੇ ਵਧਾ ਲੈਣੇ, ਸਿੱਧੀ ਸਾਈਡ ਤੋਂ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਤਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਦੇਖੋ, 4-4 ਕੁੰਡਿਆਂ ਦਾ ਡਿਜ਼ਾਈਨ ਹੈ। ਪਹਿਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ, ਥ੍ਰੈਡ ਕਰਾਂਗੇ ਪਿੱਛੇ, 3 ਕੁੰਡੇ ਬਣਾਵਾਂਗੇ ਸਿੱਧੇ, 1 2 3, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, 1 2 3 ਕੁੰਡੇ ਸਿੱਧੇ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, 3 ਕੁੰਡੇ ਸਿੱਧੇ, 1 2 3, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, 3 ਕੁੰਡੇ ਸਿੱਧੇ, 1 2 3, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, 3 ਕੁੰਡੇ ਸਿੱਧੇ, 1 2 3, ਲਾਸਟ ਵਾਲਾ ਕੁੰਡਾ ਉਲਟਾ ਬਣਾਵਾਂਗੇ। ਦੇਖੋ, ਇੱਕ ਸਿਲਾਈ ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਕੰਪਲੀਟ ਹੋ ਗਈ। ਇਹੀ 4-4 ਕੁੰਡੇ ਆਪਾਂ ਇਹ ਸਿਲਾਈ ਤੇ ਰਿਪੀਟ ਕਰਦੇ ਜਾਣਾ, ਇੱਕ ਉਲਟਾ 3 ਸਿੱਧੇ, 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 ਲਾਸਟ ਤੇ ਇੱਕ ਉਲਟਾ ਆ ਜਾਊਗਾ, ਠੀਕ ਹੈ। ਦੂਸਰੀ ਸਿਲਾਈ ਆ ਗਈ ਉਲਟ ਪਾਸੇ ਤੋਂ। ਦੇਖੋ, ਜਿਹੜਾ ਕੁੰਡਾ ਉਧਰ ਉਲਟਾ ਬਣਾਇਆ ਇੱਧਰ ਬਣਾਵਾਂਗੇ ਸਿੱਧਾ, ਜਿਹੜੇ ਉਧਰ ਬਣਾਏ ਆ ਸਿੱਧੇ ਇੱਧਰ ਬਣਾਵਾਂਗੇ ਉਲਟੇ। ਤਾਂ ਇੱਕ ਕੁੰਡਾ ਸਿੱਧਾ, 3 ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ ਜਿਹੜਾ ਉਧਰ ਉਲਟਾ, ਜਿਹੜੇ ਉਧਰ 3 ਕੁੰਡੇ ਸਿੱਧੇ ਆ ਇੱਧਰ ਉਲਟੇ, ਇੱਕ ਕੁੰਡਾ ਸਿੱਧਾ 3 ਉਲਟੇ, ਇੱਕ ਕੁੰਡਾ ਸਿੱਧਾ ਤਿੰਨ ਉਲਟੇ। ਦੂਸਰੀ ਸਿਲਾਈ ਉਲਟ ਪਾਸੇ ਤੋਂ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ। ਤਾਂ ਇਸ ਤਰ੍ਹਾਂ ਦੂਸਰੀ ਸਿਲਾਈ ਕੰਪਲੀਟ ਹੋ ਗਈ। ਜਦੋਂ ਹੁਣ ਆਪਾਂ ਤੀਸਰੀ ਸਿਲਾਈ ਬਣਾਉਣੀ, ਤੀਸਰੀ ਸਿਲਾਈ ਤੇ ਡਿਜ਼ਾਈਨ ਬਣੂਗਾ, ਧਿਆਨ ਨਾਲ ਦੇਖਿਓ, ਠੀਕ ਹੈ। ਜਿਹੜਾ ਕੁੰਡਾ ਆਪਾਂ ਉਲਟਾ ਬਣਾ ਰਹੇ ਹਾਂ, ਹੁਣ ਤਾਂ ਆਪਾਂ ਉਲਟਾ ਹੀ ਬਣਾਉਣਾ। ਜਿਹੜੇ ਹੁਣ ਤਿੰਨ ਆਪਣੇ ਕੋਲ ਸਿੱਧੇ ਕੁੰਡੇ ਆ, ਥ੍ਰੈਡ ਨੂੰ ਲਪੇਟ ਕੇ, ਥ੍ਰੈਡ ਪਹਿਲਾਂ ਅੱਗੇ ਲਿਆਂਦਾ, ਫਿਰ ਲਪੇਟ ਕੇ ਫਿਰ ਅੱਗੇ ਲਿਆਉਣਾ ਤੇ ਇੱਕ ਕੁੰਡਾ ਬਣ ਜਾਂਦਾ ਹੈ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ ਜਿਹੜੇ ਇਹ ਤਿੰਨ ਕੁੰਡੇ ਆ, ਤਿੰਨ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ, ਦੇਖੋ। ਫਿਰ ਥ੍ਰੈਡ ਨੂੰ ਲਪੇਟ ਕੇ ਇਸ ਤਰ੍ਹਾਂ ਅੱਗੇ ਲੈ ਆਉਣਾ। ਜਿਹੜੇ ਆਪਣੇ ਦੋ ਕੁੰਡੇ ਇੱਥੇ ਘਟਦੇ ਆ, ਤਾਂ ਇੱਕ ਜਦੋਂ ਆਪਾਂ ਲਪੇਟ ਕੇ ਇੱਧਰ ਥ੍ਰੈਡ ਲੈ ਕੇ ਆਉਣੇ, ਇੱਕ ਕੁੰਡਾ ਇਹ ਬਣ ਜਾਂਦਾ ਤੇ ਇੱਕ ਕੁੰਡਾ ਆਪਣੇ ਕੋਲ ਇਹ ਬਣ ਜਾਂਦਾ। ਤਿੰਨ ਕੁੰਡੇ ਪੂਰੇ ਹੋ ਜਾਂਦੇ ਆ, ਠੀਕ ਹੈ। ਇੱਕ ਕੁੰਡਾ ਆ ਜਾਂਦਾ ਉਲਟਾ, ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਫਿਰ ਦੁਬਾਰਾ ਉਸੇ ਤਰ੍ਹਾਂ ਚਾਰ ਕੁੰਡਿਆਂ ਵਿੱਚੋਂ ਇੱਕ ਕੁੰਡਾ ਉਲਟਾ ਆ ਗਿਆ, ਥ੍ਰੈਡ ਨੂੰ ਲਪੇਟ ਕੇ ਇਸ ਤਰ੍ਹਾਂ ਅੱਗੇ ਲਿਆਉਣਾ, ਇੱਕ ਕੁੰਡਾ ਬਣ ਗਿਆ, ਠੀਕ ਹੈ। ਤਿੰਨ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ, ਫੇਰ ਥ੍ਰੈਡ ਲਪੇਟ ਕੇ ਅੱਗੇ ਇਸ ਤਰ੍ਹਾਂ ਲੈ ਆਉਣਾ ਤੇ ਇੱਕ ਕੁੰਡਾ ਆਪਣਾ ਫੇਰ ਬਣ ਗਿਆ। ਜਿਹੜੇ ਦੋ ਕੁੰਡੇ ਘਟਦੇ ਆ, ਇਸ ਤਰ੍ਹਾਂ ਦੋ ਕੁੰਡੇ ਬਣ ਜਾਂਦੇ ਆ। ਫੇਰ ਉਸੇ ਤਰ੍ਹਾਂ ਇੱਕ ਕੁੰਡਾ ਆ ਗਿਆ ਉਲਟਾ, ਥ੍ਰੈਡ ਲਪੇਟ ਕੇ ਅੱਗੇ ਲੈ ਆਉਣਾ, ਤਿੰਨ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ, ਠੀਕ ਹੈ। ਥ੍ਰੈਡ ਲਪੇਟ ਕੇ ਫੇਰ ਅੱਗੇ ਲੈ ਆਉਣਾ ਇਸ ਤਰ੍ਹਾਂ। ਦੁਬਾਰਾ ਫੇਰ ਇੱਕ ਕੁੰਡਾ ਉਲਟਾ, ਥ੍ਰੈਡ ਲਪੇਟ ਕੇ ਅੱਗੇ ਲੈ ਆਂਦਾ, ਤਿੰਨ ਕੁੰਡਿਆਂ ਦਾ ਬਣਾ ਦੇਣਾ ਇੱਕ ਕੁੰਡਾ ਉਲਟਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਲਪੇਟ ਕੇ ਅੱਗੇ ਲੈ ਆਂਦਾ, ਇੱਕ ਕੁੰਡਾ ਉਲਟਾ, ਥ੍ਰੈਡ ਲਪੇਟ ਕੇ ਅੱਗੇ ਲੈ ਆਂਦਾ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰ ਦਿਆਂਗੇ ਉਲਟਾ ਇਸ ਤਰ੍ਹਾਂ। ਲਾਸਟ ਤੇ ਥ੍ਰੈਡ ਲਪੇਟ ਕੇ ਅੱਗੇ ਲਿਆਂਦਾ, ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਤੀਸਰੀ ਸਿਲਾਈ ਕੰਪਲੀਟ ਹੋ ਗਈ, ਠੀਕ ਹੈ। ਚੌਥੀ ਤੇ ਲਾਸਟ ਸਿਲਾਈ ਬਣਾਉਣੀ ਹੈ ਆਪਾਂ ਉਲਟ ਪਾਸੇ ਤੋਂ। ਜਿਹੜਾ ਕੁੰਡਾ ਉਧਰ ਉਲਟਾ, ਇੱਧਰ ਬਣੂਗਾ ਸਿੱਧਾ। ਇਹ ਤਿੰਨ ਕੁੰਡੇ, ਇੱਕ ਇਹ ਜਾਲੀ ਵਾਲਾ, ਇੱਕ ਇਹ ਵਿੱਚ ਵਾਲਾ ਕੁੰਡਾ, ਇੱਕ ਇਹ ਜਾਲੀ ਵਾਲਾ, ਇਹ ਤਿੰਨ ਉਲਟੇ, ਠੀਕ ਹੈ। ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਜਿਵੇਂ ਆਪਾਂ ਦੂਸਰੀ ਸਿਲਾਈ ਬਣਾਈ ਸੀ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਠੀਕ ਹੈ। ਚੌਥੀ ਤੇ ਲਾਸਟ ਸਿਲਾਈ ਹੈ ਆਪਣੇ ਡਿਜ਼ਾਈਨ ਦੀ। ਚਾਰ ਸਲਾਈਆਂ ਦਾ ਹੀ ਡਿਜ਼ਾਈਨ ਹੈ, ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹਾਂ, ਕਿਸੇ ਵੀ ਕਲਰ 'ਚ ਇਹਨੂੰ ਬਣਾ ਸਕਦੇ ਹਾਂ।
ਦੇਖੋ, ਲਾਸਟ ਤੇ ਕੁੰਡਾ ਫੇਰ ਇਸ ਤਰ੍ਹਾਂ ਸਿੱਧਾ ਆ ਗਿਆ, ਠੀਕ ਹੈ। ਚਾਰ ਸਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ ਤੇ ਇਸ ਤਰ੍ਹਾਂ ਡਿਜ਼ਾਈਨ ਬਣਿਆ। ਦੁਬਾਰਾ ਫੇਰ ਤੁਹਾਨੂੰ ਮੈਂ ਪਹਿਲੀ ਸਿਲਾਈ ਇੱਥੇ ਦਿਖਾਉਣੀ ਆ ਡਿਜ਼ਾਈਨ ਦੀ। ਦੇਖੋ, ਹੁਣ ਪਹਿਲੀ ਸਿਲਾਈ ਡਿਜ਼ਾਈਨ ਦੀ ਦੁਬਾਰਾ ਰਿਪੀਟ ਕਰ ਰਹੇ ਹਾਂ। ਇਹ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡੇ ਸਿੱਧੇ, 1, 2, 3। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡੇ ਸਿੱਧੇ। ਡਿਜ਼ਾਈਨ ਦੀ ਪਹਿਲੀ ਸਿਲਾਈ, ਡਿਜ਼ਾਈਨ ਆਪਣਾ ਦੁਬਾਰਾ ਸ਼ੁਰੂ ਹੋ ਗਿਆ, ਠੀਕ ਹੈ। ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ। ਲਾਸਟ ਵਾਲਾ ਉਲਟਾ ਬਣਾ ਲਾਂਗੇ, ਠੀਕ ਹੈ। ਦੂਸਰੀ ਸਿਲਾਈ ਡਿਜ਼ਾਈਨ ਦੀ, ਇੱਕ ਕੁੰਡਾ ਜਿਹੜਾ ਉਧਰ ਉਲਟਾ ਇੱਧਰ ਬਣਾਵਾਂਗੇ ਸਿੱਧੇ, ਜਿਹੜੇ ਉਧਰ ਸਿੱਧੇ ਆ ਤਿੰਨ ਬਣਾਵਾਂਗੇ ਉਲਟੇ ਇਸ ਤਰ੍ਹਾਂ। ਤਾਂ ਦੂਸਰੀ ਸਿਲਾਈ 'ਚ ਇੱਕ ਕੁੰਡਾ ਸਿੱਧਾ, ਤਿੰਨ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਦੋ ਸਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਦੇਖੋ ਡਿਜ਼ਾਈਨ ਦੀ, ਇੱਕ ਕੁੰਡਾ ਉਲਟਾ, ਜਿਹੜਾ ਆਪਾਂ ਉਲਟਾ ਬਣਾ ਰਹੇ ਹਾਂ ਹੁਣ ਤਾਂ ਉਲਟਾ ਹੀ ਬਣਾਉਣਾ ਹਰ ਵਾਰ। ਦੇਖੋ ਉਲਟਾ, ਜਿਹੜੇ ਤਿੰਨ ਸਿੱਧੇ ਕੁੰਡਿਆਂ ਨਾਲ ਤੇ ਡਿਜ਼ਾਈਨ ਬਣਦਾ। ਥ੍ਰੈਡ ਨੂੰ ਲਪੇਟ ਕੇ ਅੱਗੇ ਲੈ ਆਉਣਾ ਤੇ ਇੱਕ ਕੁੰਡਾ ਬਣ ਗਿਆ, ਕਿਉਂਕਿ ਇੱਥੇ ਆਪਣੇ ਦੋ ਕੁੰਡੇ ਘਟਦੇ ਆ, ਇੱਕ ਕੁੰਡਾ ਫਿਰ ਇੱਧਰ ਬਣ ਜਾਊਗਾ, ਠੀਕ ਹੈ। ਥ੍ਰੈਡ ਲਪੇਟ ਕੇ ਅੱਗੇ ਲਿਆਂਦਾ, ਤਿੰਨ ਕੁੰਡਿਆਂ ਦਾ ਬਣਾਇਆ ਕੁੰਡਾ ਉਲਟਾ, ਥ੍ਰੈਡ ਲਪੇਟ ਕੇ ਅੱਗੇ ਲਿਆਂਦਾ। ਫਿਰ ਦੁਬਾਰਾ ਇੱਕ ਕੁੰਡਾ ਉਲਟਾ, ਥ੍ਰੈਡ ਲਪੇਟ ਕੇ ਅੱਗੇ ਲਿਆਂਦਾ, ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਥ੍ਰੈਡ ਲਪੇਟ ਕੇ ਅੱਗੇ ਲੈ ਆਂਦਾ, ਇੱਕ ਕੁੰਡਾ ਉਲਟਾ, ਥ੍ਰੈਡ ਲਪੇਟ ਕੇ ਅੱਗੇ ਲਿਆਂਦਾ। ਤਿੰਨ ਜਿਹੜੇ ਸਿੱਧੇ ਕੁੰਡਿਆਂ ਦਾ ਤੇ ਡਿਜ਼ਾਈਨ ਬਣਦਾ, ਤਿੰਨ ਕੁੰਡਿਆਂ ਦਾ ਇੱਕ ਉਲਟਾ, ਥ੍ਰੈਡ ਲਪੇਟ ਕੇ ਅੱਗੇ ਲਿਆਂਦਾ, ਇੱਕ ਕੁੰਡਾ ਉਲਟਾ, ਥ੍ਰੈਡ ਨੂੰ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਇੱਕ ਕੁੰਡਾ, ਸੌਰੀ, ਤਿੰਨ ਕੁੰਡਿਆਂ ਦਾ ਬਣਾਇਆ ਕੁੰਡਾ ਉਲਟਾ, ਥ੍ਰੈਡ ਨੂੰ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਇੱਕ ਕੁੰਡਾ ਉਲਟਾ, ਫੇਰ ਅੱਗੇ ਲੈ ਕੇ ਆਵਾਂਗੇ, ਥ੍ਰੈਡ ਲਪੇਟ ਕੇ ਸਿਲਾਈ ਤੇ ਤਿੰਨ ਕੁੰਡਿਆਂ ਦਾ ਇੱਕ ਬਣਾਇਆ ਉਲਟਾ ਕੁੰਡਾ, ਫੇਰ ਉਸੇ ਤਰ੍ਹਾਂ ਥ੍ਰੈਡ ਲਪੇਟ ਕੇ ਅੱਗੇ ਲਿਆਂਦਾ, ਲਾਸਟ ਵਾਲਾ ਉਲਟਾ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਡਿਜ਼ਾਈਨ ਦੀ ਦੇਖੋ, ਦੂਸਰੀ ਸਿਲਾਈ ਦੀ ਤਰ੍ਹਾਂ ਬਣੂਗੀ, ਜਿਹੜਾ ਉਧਰ ਉਲਟਾ ਇੱਧਰ ਬਣਾਵਾਂਗੇ ਸਿੱਧਾ, ਇੱਕ ਜਾਲੀ ਵਾਲਾ, ਇੱਕ ਵਿੱਚ ਵਾਲਾ ਕੁੰਡਾ, ਇੱਕ ਜਾਲੀ ਵਾਲਾ, ਤਿੰਨ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਚੌਥੀ ਤੇ ਲਾਸਟ ਸਿਲਾਈ ਹੈ ਡਿਜ਼ਾਈਨ ਦੀ, ਠੀਕ ਹੈ। ਲਾਸਟ ਵਾਲਾ ਉਧਰ ਉਲਟਾ ਤੇ ਇੱਧਰ ਸਿੱਧਾ ਬਣਾ ਲਾਂਗੇ। ਦੇਖੋ, ਦੋ ਵਾਰ ਮੈਂ ਤੁਹਾਨੂੰ ਡਿਜ਼ਾਈਨ ਨੂੰ ਰਿਪੀਟ ਕਰਕੇ ਦਿਖਾਤਾ ਇੱਥੇ, ਠੀਕ ਹੈ। ਤੇ ਇਸੇ ਤਰ੍ਹਾਂ ਅੱਗੇ ਚਾਰ ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਤੇ ਸੋਹਣਾ ਡਿਜ਼ਾਈਨ ਲੈ ਕੇ। ਧੰਨਵਾਦ।